ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਉਨਾਸੀਵੇਂ ਆਜ਼ਾਦੀ ਦਿਹਾੜੇ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ।
Deputy Superintendent of Police Sardar Gurmeet Singh ji, D S P Zira,
ਇਹ ਆਪਣਾ ਮੁਲਕ ਜਿਹੜਾ ਆ, ਇਹ ਸੁਤੰਤਰਤਾ ਸੈਨਾਨੀਆਂ ਦੀ ਤੇ ਫੌਜ, ਆਰਮੀ, ਨੇਵੀ, ਏਅਰ ਫੋਰਸ ਦੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕਰਕੇ ਆਜ਼ਾਦ ਹੋਇਆ ਤੇ ਅੱਜ ਆਜ਼ਾਦ ਖੜਾ ਹੈ।
S H O Zira, S H O Zira City
ਮੈਂ ਕਰਨਲ ਕਸ਼ਮੀਰ ਸਿੰਘ ਢਿੱਲੋਂ ਮੱਖੂ ਇਲਾਕੇ ਨੂੰ ਬਿਲੋਂਗ ਕਰਦਾ।
Sardar Gurmeet Singh, S H O Zira,
ਮੈਂ ਫੌਜ ਦੇ ਵਿੱਚ ਚੌਂਤੀ ਸਾਲ ਸਰਵਿਸ ਕਰਕੇ ਆਇਆ। ਇਹ ਜਿਹੜੇ ਛਾਤੀ ਦੇ ਉੱਤੇ ਮੈਡਲ ਲੱਗੇ ਹੋਏ ਨੇ, ਇਹ ਮੈਡਲ ਕੋਈ ਉਸ ਤਰ੍ਹਾਂ ਨਹੀਂ, ਲੜਾਈਆਂ ਦੇ ਵਿੱਚ ਔਰ ਬੜੇ ਬੜੇ ਡਿਫਿਕਲਟ ਮੁਸ਼ਕਲ ਹਾਲਾਤ ਦੇ ਵਿੱਚ ਆਪਾਂ ਜਦੋਂ ਹਿੱਸਾ ਲੈਂਦੇ ਆ, ਉਸ ਤੋਂ ਬਾਅਦ ਹੀ ਇਹ ਮੈਡਲ ਦਿੱਤੇ ਜਾਂਦੇ ਨੇ।
Captain Nachhattar Singh ji, chairman market committee Makhu, Sukhdev Singh ji, chairman
ਅੱਜ ਮੈਨੂੰ ਪ੍ਰਸ਼ਾਸਨ ਵੱਲੋਂ ਇੱਥੇ ਜ਼ੀਰਾ ਫੰਕਸ਼ਨ ਦੇ ਵਿੱਚ ਬੁਲਾਇਆ ਗਿਆ ਸੀ।
market committee Mannawala, Iqbal Singh ji Sodhiwala,
ਇੱਥੇ ਪਹੁੰਚ ਕੇ ਮੈਨੂੰ ਇਉਂ ਮਹਿਸੂਸ ਹੋਇਆ ਕਿ ਜਿਹੜੇ ਸਾਬਕਾ ਸੈਨਿਕ ਨੇ, ਉਹਨਾਂ ਦੇ ਅੱਜ ਦੇ ਦਿਹਾੜੇ ਦੇ ਵਿੱਚ ਕੋਈ ਵੁੱਕਤ ਨਹੀਂ ਹੈ, ਕੋਈ ਇੱਜ਼ਤ ਨਹੀਂ ਹੈ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈ।
chairman market committee Zira.
ਜਿਹੜੀਆਂ ਸਭ ਤੋਂ ਪਹਿਲਾਂ ਤਾਂ ਮੈਂ Seating arrangement ਦੀ ਗੱਲ ਕਰੂੰਗਾ। ਉੱਥੇ ਜਿਹੜੇ ਹੁਣ ਮੌਜੂਦਾ ਚੇਅਰਮੈਨ ਜਾਂ ਕੋਈ ਸਰਪੰਚ ਜਾਂ ਕੋਈ ਹੋਰ ਪ੍ਰਧਾਨ ਹੈ, ਉਹਨਾਂ ਨੂੰ ਬਿਠਾ ਕੇ ਸਾਨੂੰ ਸਾਈਡ ਵਾਲੇ ਪਾਸੇ ਬਿਠਾਇਆ ਗਿਆ, ਜਦਕਿ ਪ੍ਰੋਟੋਕਾਲ ਦੀ ਅਗਰ ਗੱਲ ਕਰੀਏ ਤਾਂ ਮੇਰਾ ਖਿਆਲ ਜ਼ੀਰਾ ਤਹਿਸੀਲ ਦੇ ਵਿੱਚ ਮੈਂ ਨੰਬਰ ਇੱਕ ਤੇ ਆਉਣਾ।
ਸੋ ਅੱਜ ਦੇ ਇਸ ਰਾਸ਼ਟਰੀ ਤਿਉਹਾਰ ਦੇ ਜ਼ੀਰਾ ਵਿੱਚ ਮਨਾਇਆ ਗਿਆ ਸਾਡਾ ਉਨਾਸੀਵਾਂ ਆਜ਼ਾਦੀ ਦਿਹਾੜਾ, ਉਹਦੇ ਮੁੱਖ ਮਹਿਮਾਨ ਚੀਫ ਗੈਸਟ ਸਰਦਾਰ ਗੁਰਮੀਤ ਸਿੰਘ ਮਾਨ, ਚੀਫ ਗੈਸਟ ਜ਼ੀਰਾ, ਅੱਜ ਐਸਡੀਐਮ ਜ਼ੀਰਾ ਤੋਂ ਸਾਡੇ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ।
ਮੈਂ ਰਿਟਾਇਰਡ ਕਰਨਲ ਜਿਹੜਾ ਹੈ, ਉਹ ਪਹਿਲਾਂ police ਦੇ ਡੀਆਈਜੀ ਦੇ ਬਰਾਬਰ ਹੁੰਦਾ ਹੈ।
ਉਹਨਾਂ ਦਾ ਬਹੁਤ ਧੰਨਵਾਦ, ਉਹਨਾਂ ਦਾ ਪੂਰੇ ਪ੍ਰਸ਼ਾਸਨ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ।
ਸਾਨੂੰ ਸਾਈਡ ਤੇ ਬਿਠਾਇਆ ਗਿਆ। ਉਸ ਤੋਂ ਬਾਅਦ ਬਿਠਾਉਣ ਤੋਂ ਬਾਅਦ ਵੀ ਕਿਸੇ ਵੀ ਪੂਰੇ ਸਮਾਗਮ ਦੇ ਵਿੱਚ ਇੱਕ ਲਾਈਨ ਵੀ ਸਾਬਕਾ ਸੈਨਿਕਾਂ ਵਾਸਤੇ ਜਾਂ ਦੇਸ਼ ਦੇ ਸੈਨਿਕਾਂ ਵਾਸਤੇ ਪੂਰੇ ਸਮਾਗਮ ਦੇ ਵਿੱਚ ਨਹੀਂ ਮੈਂਸ਼ਨ ਕੀਤੀ।
ਸਰਦਾਰ ਗੁਰਮੀਤ ਸਿੰਘ ਮਾਨ, ਐਸਡੀਐਮ ਜ਼ੀਰਾ। ਹੁਣ ਮੇਰੀ ਬੇਨਤੀ ਹੈ ਜੀ ਕਿ ਸਮੂਹ ਹਾਜ਼ਰੀਨ ਆਪਣਾ ਆਪਣਾ ਸਥਾਨ ਗ੍ਰਹਿਣ ਕਰ ਲੈਣ, ਕਿਉਂਕਿ ਭੰਗੜੇ ਦੀ ਪੇਸ਼ਕਾਰੀ ਆਉਣੀ ਹੈ ਜੀ।
ਮੈਂ ਸਮੁੱਚੇ ਸਮਾਜ, ਸਮੁੱਚੇ ਪ੍ਰਸ਼ਾਸਨ ਨੂੰ ਤੇ ਬਾਕੀ ਜਿਹੜੇ ਪ੍ਰਬੰਧਕ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਅੱਜ ਆਪਾਂ ਆਜ਼ਾਦ ਹਾਂ।
ਹੁਣ ਜੀਵਨ ਭਰ ਸਕੂਲ ਦੇ ਬੱਚਿਆਂ ਵੱਲੋਂ ਭੰਗੜੇ ਦੀ ਪੇਸ਼ਕਾਰੀ ਕੀਤੀ ਜਾਂਦੀ ਹੈ, ਤੋਂ ਕਿਰਪਾ
ਤੁਸੀਂ ਪਿੱਛੇ ਦੇਖਿਆ ਹੋਣਾ ਹੈ ਆਪਰੇਸ਼ਨ ਸਿੰਦੂਰ ਦੇ ਟਾਈਮ ਤੇ ਜਦੋਂ ਉੱਪਰ ਦੀ ਆਰਮੀ ਦੇ ਜਿਹੜੇ ਪਾਕਿਸਤਾਨ ਦੇ ਜਦੋਂ ਉੱਪਰ ਦੀ ਡਰੋਨ ਲੰਘਦੇ ਸੀ, ਕਿਸ ਤਰ੍ਹਾਂ ਤੁਹਾਡੇ ਦਿਲ ਕੰਬਦੇ ਸੀ ਤੇ ਸਿਰਫ ਤੇ ਸਿਰਫ ਤੁਹਾਨੂੰ ਡਿਫੈਂਸ ਫੋਰਸਸ ਨੇ ਹੀ ਬਚਾਇਆ ਹੈ।
ਇਹ ਮੰਚ ਜਿਹੜਾ ਖਾਲੀ ਕਰ ਦਿੱਤਾ ਜਾਵੇ ਤੇ ਮੈਂ ਟੀਚਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਾਡੇ ਮਹਿਮਾਨ ਹਾਜ਼ਰੀਨ ਸਾਥੀ ਨੂੰ ਉਹਨਾਂ ਦੇ ਸਥਾਨ ਤੇ ਨਾਲ ਲੈ ਕੇ ਜਾਣਗੇ।
ਤੇ ਅੱਜ ਤੁਸੀਂ ਇੱਕ ਦੋ ਮਹੀਨੇ ਦੇ ਅੰਦਰ ਅੰਦਰ ਉਹਨਾਂ ਨੂੰ ਭੁੱਲਦੇ ਜਾ ਰਹੇ ਹੋ।
ਔਰ ਪ੍ਰਸ਼ਾਸਨਿਕ ਅਧਿਕਾਰੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਆਪਣੇ ਸਮਾਗਮ ਦੇ ਵਿੱਚ ਆਪਣੀ ਹਾਜ਼ਰੀ ਲਗਵਾਈ।
ਮੈਨੂੰ ਨਿੱਜੀ ਤੌਰ ਤੇ ਤੇ ਸਾਬਕਾ ਸੈਨਿਕਾਂ ਵੱਲੋਂ ਬਹੁਤ ਇਸ ਗੱਲ ਦਾ ਦੁੱਖ ਮਹਿਸੂਸ ਹੋਇਆ ਹੈ ਤੇ ਮੈਂ ਇਹ ਚਾਹੂੰਗਾ ਕਿ ਮੇਰੀ ਇਹ ਆਵਾਜ਼ ਹੈ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ।
ਤੇ ਕਿਰਪਾ ਕਰਕੇ ਪੰਡਾਲ ਖਾਲੀ ਕਰ ਦਿੱਤਾ ਜਾਵੇ, ਭੰਗੜੇ ਵਾਸਤੇ ਆਪਣਾ ਆਪਣਾ ਸਥਾਨ ਲੈ ਲਓ।
ਬਹੁਤ ਬਹੁਤ ਧੰਨਵਾਦ।
ਇੱਕ ਲਾਲ।
ਅੱਜ ਜੀ ਸਰ ਸਾਡੇ ਦੇਸ਼ ਵਿੱਚ ਉਨਾਸੀਵਾਂ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਇਸ ਦਿਨ ਸਾਡੇ ਜਿਹੜੇ ਦੇਸ਼ ਭਗਤ ਆ, ਉਹਨਾਂ ਦੀਆਂ ਕੁਰਬਾਨੀਆਂ ਦੇ ਸਦਕਾ ਤੇ ਉਹਨਾਂ ਦੀ ਜਦੋਜਹਿਦ ਦੇ ਸਦਕਾ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੇ ਦੇਸ਼ ਨੇ ਲਗਾਤਾਰ ਤਰੱਕੀ ਕੀਤੀ ਤੇ ਬੁਲੰਦੀਆਂ ਨੂੰ ਛੂਹਿਆ। ਅੱਜ ਦੇ ਇਸ ਉਨਾਸੀਵੇਂ ਆਜ਼ਾਦੀ ਦਿਹਾੜੇ ਤੇ ਮੈਂ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਜ਼ੀਰਾ ਸ਼ਹਿਰ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਇਹ ਕਾਮਨਾ ਕਰਦਾ ਕਿ ਸਾਡਾ ਇਹ ਸ਼ਹਿਰ, ਸਾਡਾ ਰਾਜ, ਸਾਡਾ ਦੇਸ਼ ਹੋਰ ਜ਼ਿਆਦਾ ਤਰੱਕੀਆਂ ਕਰੇ ਤੇ ਪੂਰੀ ਦੁਨੀਆ ਦੇ ਵਿੱਚ ਭਾਰਤ ਦਾ ਨਾਮ ਰੋਸ਼ਨ ਹੋਵੇ।
ਕਰਨਲ ਰਿਟਾਇਰ ਆਏ ਸੀ, ਕਾਰਗਿਲ ਦੀ ਉਹਨਾਂ ਨੇ ਲੜਾਈ ਲੜੀ ਹੈ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਪ੍ਰਸ਼ਾਸਨ ਨੇ ਅੱਖੋਂ ਪਰੋਖੇ ਕੀਤਾ। ਕੀ ਕਹਿਣਾ ਚਾਹੋਗੇ ਤੁਸੀਂ ਉਹਦੇ ਬਾਰੇ?
ਪ੍ਰਸ਼ਾਸਨ ਨੇ
ਅੱਖੋਂ ਪਰੋਖੇ ਕੀਤਾ ਉਹਨਾਂ ਨੂੰ।
ਨਹੀਂ, ਸਾਡੇ ਧਿਆਨ ਚ ਨਹੀਂ ਕੋਈ ਮੈਟਰ ਹੈਗਾ। ਇੱਥੋਂ ਲੱਗ ਰਿਹਾ ਸੀਗੇ।